ਸਰ ਟੁੱਟ ਗਈ ਸੀ ਨਾ।
ਹੁਣੇ ਲਈ ਜਾਣੀ।
ਨਹੀਂ ਸਰ।
ਲੈ ਜਾ ਨਾ ਮੋਢੇ ਲੈ ਜਾ, ਲਾ ਮੇਰੀ ਚਾਬੀ।
ਕੰਮ ਚੱਲੇ।
ਜਾ ਜਾ।
ਇਹਨੂੰ ਕਰ ਥਾਣੇ ਲਾ
ਲੈ ਚਾਬੀ ਚੁੱਪੀ ਲੈ ਕੋਲ ਚਾਬੀ ਲੈ ਲਈ। ਨਾ ਤੇਰੇ ਨੰਬਰ ਕਿੱਥੇ, ਲਾਇਸੈਂਸ ਕਿੱਥੇ ਤੇਰਾ ਹੈ? ਲੈ ਕਿੱਥੇ ਲਾਇਸੈਂਸ ਤੇਰਾ? ਉਹੀ ਤੁਰੇ ਬੈਠੇ ਹੈਗੇ। ਨਾ ਕਾਗਜ਼ ਤੇ ਕੋ, ਨਾ ਤੇਰੇ ਕੋਲ ਲਾਇਸੈਂਸ ਹੈ। ਤਿੰਨ ਤਿੰਨ ਤੁਸੀਂ ਚੜੇ ਫਿਰਦੇ, ਤੁਹਾਨੂੰ ਸ਼ਰਮ ਨਹੀਂ ਹੈਗੀ?
ਸਰ ਆ ਚੜਿਆ ਪਿੱਛੇ।
ਲੈ ਜਾ ਨੂੰ ਥਾਣੇ ਲੈ ਜਾ।
ਉਹ ਨਹੀਂ।
ਲੈ ਕਰ ਇਹਨੂੰ ਬੰਦ ਕਰ ਇਹਨੂੰ।
ਸਰ ਸੌਰੀ।
ਨਹੀਂ।
ਸਰ।
ਕੋਈ ਕਾਗਜ਼ ਤਾਂ ਦਿਖਾਈ ਦੇ ਕਿੱਥੇ ਹੈਗੇ।
ਗੱਲ ਕਾਗਜ਼ ਸਰ, ਬਾਤ ਤਾਂ ਸੁਣੋ ਸਰ।
ਉਹੀ ਤੁਰੇ ਫਿਰਦੇ ਹੈਗੇ।
ਕਾਗਜ਼ ਹੈਗੇ ਤਾਂ ਕਾਗਜ਼ ਲੈ ਯਾਰ।
ਬਾਤ ਤਾਂ ਸੁਣੋ ਸਰ।
ਨਾ ਦੱਸ।
ਉਹ ਸਰ ਕਾਗਜ਼।
ਕੋਈ ਕਾਗਜ਼ ਦਿਖਾ ਦੇ ਦੇ ਕਿੱਥੇ ਹੈਗਾ।
ਉਹ ਸਰ ਕੰਮ
ਤੇ ਨੰਬਰ ਪਲੇਟ ਕਿੱਥੇ ਹੈਗੀ ਹੈ? ਤਿੰਨ ਤਿੰਨ ਤੂੰ ਤੁਰੇ ਫਿਰਦੇ ਹੈਗੇ।
ਉਹ ਸਰ ਆ ਬੈਠਾ ਪਿੱਛੇ ਸਰ।
ਕੀ ਐਵੇਂ ਬਹਿ ਗਿਆ ਪਿੱਛੇ ਮੇਰੇ?
ਇਹ ਬੈਠਾ ਸਰ, ਮੈਂ ਤਾਂ ਇਕੱਲਾ ਹੀ।
ਤੂੰ ਕਾਗਜ਼ ਦਿਖਾ ਦੇ ਕਿੱਥੇ ਹੈਗੇ, ਚੱਲ।
ਸਰ, ਅਸੀਂ ਤਾਂ ਦੁੱਧ ਲੈਣ ਚੱਲੇ।
ਕਾਗਜ਼ ਦਿਖਾ ਦੇ ਪਿੱਛੇ।
ਦੁੱਧ ਲੈਣ ਚੱਲੇ ਸੀ।
ਲੈ ਕਾਗਜ਼ ਦਿਖਾ ਕਿੱਥੇ ਹੈਗੇ। ਹੈਂ? ਤਿੰਨ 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 ਤੁਰੇ ਫਿਰਦੇ, ਤੁਹਾਨੂੰ ਸ਼ਰਮ ਨਹੀਂ?
ਕਾਗਜ਼ ਨੂੰ ਕਹੀ ਜਾਂਦਾ ਲੈ।
ਸਰ ਕੁਝ ਨਹੀਂ ਹੈਗਾ ਸਰ।
ਹੈ ਕੁਝ ਹੈ ਕੁਝ ਇਹਨਾਂ ਦੇ ਮੋਬਾਈਲ ਮੋਬਾਈਲ ਨੰਬਰ ਲੈ ਲੈਣੇ ਪਿੱਛੇ। ਚੈੱਕ ਕਰ, ਮੋਬਾਈਲ ਚੈੱਕ ਕਰ ਲੈਣੇ ਸਾਰੇ ਦੇ ਇੱਕ ਵਾਰੀ। ਇੱਕ ਵਾਰੀ ਕਰ ਕਰੋ ਬੱਚੇ ਫਿਰ ਨਾਲ ਕਰ।
ਉਹਦਾ ਵਾਈਟ ਜਿਹਾ ਉਹ
ਉੱਥੇ ਲੱਗ ਕੁੜੀ ਆਪਣੀ ਕੁੜੀਆਂ ਕਿੱਥੇ? ਆਪਣੀ ਕੁੜੀਆਂ ਲੈ ਆਏ। ਨਹੀਂ ਆਓ ਪਤਾ।
ਇਹ ਅਕਾਊਂਟ ਦੀ ਡਿਟੇਲ ਹੈਗੀ ਹੈ, ਦੇਖ ਲਓ ਕਿਹਦਾ ਅਕਾਊਂਟ ਹੈ। ਅੱਠ ਵਜੇ ਦਾ ਹੀ ਹੈ। ਇਹਦੇ ਮੋਬਾਈਲ ਚੈੱਕ ਕਰ ਲਓ, ਨਾਲੇ ਦਾ ਵਿੱਚ ਕੋਈ ਨੰਬਰ ਨੰਬਰ ਹੋਵੇ, ਕੋਈ ਫੋਟੋ ਆਈ ਫੋਟੋ।
ਉਹ ਕਰਦੇ।
ਦੇਖੋ ਹੈਗਾ ਉੱਪਰ, ਇਹੀ ਹੈ। ਦੋ ਚਲੋ ਚਲੋ। ਗੱਡੀ ਗੁੱਡੀ ਲੈ ਲਓ, ਗੱਡੀ ਹੈ ਕਾਗਜ਼ ਕੋਈ ਨਹੀਂ, ਲੈ ਚਲੋ ਨਾਲ।
ਆ ਗੱਡੀ ਦੇ ਕਾਗਜ਼ ਕਿੱਥੇ ਬੀਬੀ?
ਆ ਗੱਡੀ ਦੇ ਕਾਗਜ਼ ਦੇਖ ਲਓ ਕਿੱਥੇ ਹੈਗੇ।
ਗੱਡੀ ਦੇ ਕਾਗਜ਼ ਦਿਓ।
ਇਹ ਤਿਆਰ ਹੋਈ ਹੈ। ਅੱਜ ਅਸੀਂ ਲੱਖੋਕੇ ਬਹਿਰਾਮ ਦੇ ਵਿੱਚ ਅਸੀਂ ਤਿੰਨ ਚਾਰ ਪੁਆਇੰਟਸ ਨੇ ਜਿੱਥੇ ਸਾਨੂੰ ਲੱਗਦਾ ਹੈਗਾ ਵੀ ਇੱਥੇ ਜਿਹੜਾ ਹੈਗਾ ਨਾਰਕੋਟਿਕਸ ਦਾ ਹੈਗਾ ਜਾਂ ਕੋਈ ਬੰਦੇ ਜਿਹੜੇ ਛੁੱਟ ਕੇ ਆਏ ਹੈਗੇ ਤੇ ਜਿਹੜੇ ਬੰਦੇ ਸਾਨੂੰ ਵਾਂਟਡ ਹੈਗੇ ਆ, ਜਿਹੜੇ ਪਰਚਿਆਂ ਦੇ ਵਿੱਚ ਜਿਹੜੇ ਹਲੇ ਭਗੌੜੇ ਨੇ, ਉਹਨਾਂ ਦੇ ਅਸੀਂ ਪਿੰਡਾਂ ਦੇ ਵਿੱਚ ਅਸੀਂ ਕੀਤਾ ਹੈਗਾ ਇੱਥੇ ਲੱਖੋਕੇ ਬਹਿਰਾਮ ਦੇ ਵਿੱਚ।
ਅਹ ਕੁਝ ਹੋਇਆ ਬਰਾਮਦ ਜੀ ਇੱਥੇ?
ਹਾਲੇ ਤੱਕ ਤਾਂ ਜੀ ਇੱਕ ਸਾਡਾ ਕੋਈ ਐਫ ਆਈ ਆਰ ਲਾਅ ਸੀਗੀ, ਉਹਦੇ ਵਿੱਚ ਇੱਕ ਮੁਲਜ਼ਮ ਸਾਨੂੰ ਵਾਂਟਡ ਸੀਗਾ, ਉਹ ਅਸੀਂ ਅਰੈਸਟ ਕੀਤਾ ਹਲੇ ਜੀ। ਤੇ ਉਸ ਤੋਂ ਬਾਅਦ ਹਲੇ ਦੋ ਮਿੰਟ ਪਹਿਲੇ ਸਾਨੂੰ ਲਾਣ ਦਾ ਪਤਾ ਲੱਗਿਆ, ਲਾਣ ਦੇ ਵਿੱਚ ਸਾਡੀ ਟੀਮ ਗਈ ਹੈਗੀ ਹੈ, ਉਹ ਰਿਕਵਰ ਹੋਈ ਹੈ, ਦੇਖਣੀ ਹਲੇ ਕਿੰਨੀ ਕੁ ਹੈਗੀ ਉਹ ਜੀ।
ਤੇ ਸਰ, ਅੱਗੇ ਵੀ ਜਾਰੀ ਰਹੂਗਾ ਜੀ?
ਇਹ ਕੰਟੀਨਿਊਸਲੀ ਚੱਲ ਰਹੇ ਨੇ। ਹੁਣ ਸਾਡੇ ਹਫਤਾ ਪੂਰਾ ਹੋ ਗਿਆ ਵੀ ਜਿਹੜੇ ਅਰਲੀ ਮਾਰਨਿੰਗ ਚੱਲ ਰਹੇ ਨੇ, ਦੁਪਹਿਰ ਨੂੰ ਚੱਲ ਰਹੇ ਨੇ, ਰਾਤ ਨੂੰ ਚੱਲ ਰਹੇ, ਤਾਂ ਕੰਟੀਨਿਊਸਲੀ ਚੱਲੇਗਾ ਜਦ ਤੱਕ ਇਹ ਹੈ ਕਿ ਵੀ ਮਾੜਾ ਬੰਦਾ ਜਿਹੜਾ ਉਹ ਅੰਦਰ ਹਵਾਲਾਤ 'ਚ ਨਾ ਹੋਵੇ, ਤਾਂ ਜਿਹੜਾ ਪਬਲਿਕ ਨੂੰ ਇਹ ਹੋਵੇ ਹਾਂ ਵੀ ਅਸੀਂ ਸਾਰੇ ਇੱਥੇ ਸੁੱਖ ਔਰ ਸ਼ਾਂਤੀ ਨਾਲ ਰਹਿ ਰਹੇ ਹੈਗੇ ਹਾਂ ਜੀ।
ਅਹ ਕੀ ਅਪੀਲ ਆ ਜੀ ਲੋਕਾਂ ਨੂੰ?
ਦੇਖੋ, ਲੋਕਾਂ ਨੂੰ ਸਾਰਿਆਂ ਨੂੰ ਇਹ ਅਪੀਲ ਹੈ ਵੀ ਜਿਹੜੇ ਮਾੜੇ ਕੰਮਾਂ ਤੋਂ ਦੂਰ ਰਹੀਏ। ਸਾਰੇ ਜਿਹੜੇ ਐਨ ਜੀ ਓ ਇਕੱਠੇ ਹੋ ਕੇ ਜਿਹੜੇ ਬੰਦੇ ਇੱਕ ਇਹੋ ਜਿਹਾ ਕੰਮ ਕਰਦੇ, ਉਹਨੂੰ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕਰੀਏ ਵੀ ਇਹਨੂੰ ਵੀ ਆਪਾਂ ਇਹ ਨਾ ਕੰਮ ਕਰੀਏ ਜਿਹਦੇ ਵਿੱਚ ਅਗਰ ਚਿੱਟਾ ਜਾਂ ਜਿਵੇਂ ਸ਼ਰਾਬ ਦੀ ਹੈਗੀ ਜਾਂ ਕੋਈ ਐਵੇਂ ਲਾਹਣ ਜਿਵੇਂ ਬਣਾ ਰਹੇ ਹੈਗੇ, ਵੀ ਅਗਰ ਫਿਰ ਵੀ ਕੋਈ ਨਹੀਂ ਮੰਨਦਾ ਹੈਗਾ ਤਾਂ ਉਸ ਤੋਂ ਬਾਅਦ ਫਿਰ ਜਿਹੜਾ ਐਫ ਆਈ ਆਰ ਦਾ ਹੈਗਾ ਵੀ ਜਿਹੜਾ ਅਸੀਂ ਐਫ ਆਈ ਆਰ ਲੌਜ ਕਰਕੇ ਤੇ ਉਸ ਤੋਂ ਬਾਅਦ ਉਹ ਪਰਚੇ ਹੀ ਦੇਵਾਂਗੇ ਜੀ। ਤੇ ਸਾਰਿਆਂ ਨੂੰ ਇਹ ਅਪੀਲ ਹੈ ਵੀ ਕਿ ਇਹੋ ਜਿਹਾ ਕੋਈ ਕੰਮ ਨਾ ਕਰਨ ਜਿਹਦੇ ਵਿੱਚ ਸਾਨੂੰ ਇਹ ਹੋਵੇ ਵੀ ਸਾਨੂੰ ਕੋਈ ਪਰੇਸ਼ਾਨੀ ਹੋਵੇ, ਬਾਅਦ ਚ ਵੀ ਐਫ ਆਈ ਆਰ ਦੇਣੀ ਪਵੇ। ਤੇ ਇਹੀ ਹੈ ਵੀ ਸਾਰੇ ਖੁਸ਼ੀ ਨਾਲ ਰਹਿਣ ਤੇ ਨਾਲ ਸਾਰੇ ਵਧੀਆ ਕੰਮ ਕਰਨ ਜੀ।